ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੇ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਦੇ ਨਾਮ ਤੇ ਸਾਡੀ insta I D ਆ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਤੋਂ ਸਿਲੈਕਟ ਕਰਕੇ ਆਪਣਾ ਜਿਹੜਾ ਸੂਟ ਆ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆ, ਸਾਰੇ ਪ੍ਰਿੰਟ ਦੇ ਪ੍ਰਿੰਟ ਵਾਲੇ ਸੂਟ ਲੈ ਕੇ ਆਏ ਆ। ਕਾਫੀ ਸੋਹਣੇ ਆਪਣੇ ਸੂਟ ਬਣੇ ਹੋਏ ਨੇ ਪ੍ਰਿੰਟ ਦੇ ਉੱਪਰ, ਡਿਜ਼ਾਈਨਿੰਗਾਂ ਕਾਫੀ ਸੋਹਣੀਆਂ ਬਣੀਆਂ ਹੋਈਆਂ ਨੇਗੀਆਂ ਤੇ ਉਹਨਾਂ ਨੂੰ ਦੇਖ ਕੇ ਤੁਸੀਂ ਆਪਣਾ ਕਿਸੇ ਹੋਰ ਫੈਬਰਿਕ ਦੇ ਵਿੱਚ ਵੀ ਕਰਵਾ ਸਕਦੇ ਹੋ, ਕੋਈ ਹੋਰ ਪ੍ਰਿੰਟ ਸਿਲੈਕਟ ਕਰਕੇ ਸੇਮ ਵਰਕ ਦੇ ਨਾਲ, ਸੇਮ ਡਿਜ਼ਾਈਨਿੰਗ ਦੇ ਨਾਲ ਡਿਜ਼ਾਈਨਰ ਸੂਟ ਜਿਹੜਾ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣਾ ਪਹਿਲਾ ਸੂਟ ਆ ਜਿਹੜਾ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੇਖੋ, ਜਿਹੜਾ ਪਹਿਲਾ ਸੂਟ ਆਪਾਂ ਨੇ ਤਿਆਰ ਕਰਵਾਇਆਗਾ ਇਹ ਵਾਲਾ, ਆਪਣਾ ਜਿਹੜੀ ਸ਼ਰਟ ਹੈਗੀ ਇਹ ਖਾਦੀ ਕਾਟਨ ਦੇ ਵਿੱਚ ਹੈਗੀ ਤੇ ਜਿਹੜੀ ਆਪਣੀ ਬਾਟਮ ਹੈਗੀ ਇਹ ਆਪਾਂ ਮਸਲੀਨ ਦੀ ਹੈਗੀ। ਇਹਦੇ ਬਾਰੇ ਆਪਾਂ ਤੁਹਾਨੂੰ ਸਾਰਾ ਕੁਝ ਦੱਸਦੇ ਚੰਗੀ ਤਰ੍ਹਾਂ। ਦੇਖੋ, ਪਹਿਲਾਂ ਆਪਾਂ ਸ਼ਰਟ ਦਿਖਾਉਣੇ ਹੈਗੇ ਤੁਹਾਨੂੰ। ਇਹਦਾ ਪ੍ਰਿੰਟ ਵਾਲੀ ਸ਼ਰਟ ਹੈਗੀ ਖਾਦੀ ਕਾਟਨ ਦੇ ਵਿੱਚ। ਦੇਖੋ, ਇਹਦੇ ਆਪਣੇ ਵਰਕ ਕਰਵਾ ਲਿਆ ਮਸ਼ੀਨ ਵਰਕ ਦੇ ਨਾਲ। ਸ਼ਰਟ ਦੇ ਉੱਪਰ ਇਹ ਵਾਲਾ ਵਰਕ ਆ ਗਿਆ, ਸੈਂਟਰ ਪੈਨਲ ਲੈਂਗੇ, ਦੋ ਫਲਾਵਰ ਆ ਗਏ ਏਦਾਂ ਤੇ ਇਹਦੀਆਂ ਬਾਹਾਂ ਦੇ ਉੱਪਰ ਵਰਕ ਆ ਗਿਆ। ਆਹ ਵਾਲਾ ਵਰਕ ਆ ਗਿਆ ਇਹਦੀ ਬਾਂਹ ਦੇ ਉੱਪਰ, ਇਹ ਬਾਂਹ ਦੇ ਉੱਪਰ ਵਰਕ ਆ ਗਿਆ। ਹੁਣ ਇਹਦੀ ਜਿਹੜੀ ਬਾਟਮ ਆ ਗਈ, ਇਹ ਆਪਾਂ ਮਸਲੀਨ ਦੇ ਵਿੱਚ ਲਈ ਹੈ ਬਾਟਮ। ਬਾਟਮ ਨੂੰ ਆਪਾਂ ਏਦਾਂ ਟਾਈ ਡਾਈ ਕਰਵਾ ਲਿਆ। ਦੇਖੋ, ਇਹ ਜਿਹੜੀ ਬਾਟਮ ਆ ਗਈ, ਮੂਰੀਆਂ ਤੋਂ ਏਦਾਂ ਵਿੱਚ ਗ੍ਰੇ ਜਿਹਾ ਸ਼ੇਡ ਪਾ ਕੇ ਇਹਦੇ ਵਾਲਾ ਆਪਾਂ ਨੇ ਟਾਈ ਡਾਈ ਕਰਵਾਇਆ। ਟਾਈ ਡਾਈ ਕਰਵਾ ਕੇ ਫਿਰ ਇਹਦੀ ਬਾਟਮ ਦੀਆਂ ਮੂਰੀਆਂ ਤੇ ਆਪਾਂ ਦੇਖੋ ਏਦਾਂ ਬਾਂਹ ਨਾਲ ਦਾ ਵਰਕ ਹੋਇਆ ਹੈ। ਕਾਫੀ ਸੋਹਣਾ ਡਿਜ਼ਾਈਨਰ ਸੂਟ ਬਣਿਆਗਾ ਆਪਣਾ। ਬੁਟੀਕ ਤੋਂ ਸੂਟ ਲੈਣ ਦਾ ਆਪਣਾ ਇਹੀ ਫਾਇਦਾ ਹੁੰਦਾ ਵੀ ਆਪਾਂ ਐਦਾਂ ਦੇ ਡਿਜ਼ਾਈਨਰ ਸੂਟ ਖੁਦ ਐਦਾਂ ਡਿਜ਼ਾਈਨ ਕਰਕੇ ਰੈਡੀ ਕਰਵਾ ਸਕਦੇ ਹਾਂਗੇ। ਅਦਰਵਾਈਜ਼ ਆਪਾਂ ਨੂੰ ਦੁਕਾਨ ਤੋਂ ਐਦਾਂ ਦੇ ਸੂਟ ਨਹੀਂ ਮਿਲਦੇ ਹੈਗੇ ਤੇ ਆਪਾਂ ਡਿਜ਼ਾਈਨਿੰਗ ਦੇ ਨਾਲ ਤਿਆਰ ਕਰਕੇ ਸਿਰਫ ਬੁਟੀਕ ਤੋਂ ਹੀ ਸੂਟ ਲੈ ਸਕਦੇ ਹਾਂ। ਨਾਲ ਦੇਖੋ, ਆਪਾਂ ਪਿਓਰ ਬਰਬਰੀ ਦਾ ਦੁਪੱਟਾ ਹੈਗਾ ਜਿਹੜਾ ਉਹ ਤਿਆਰ ਕਰਵਾਇਆਗਾ, ਟਾਈ ਡਾਈ ਕਰਵਾਇਆਗਾ ਸਾਈਡਾਂ ਤੋਂ। ਟਾਈ ਡਾਈ ਕਰਵਾ ਕੇ ਨੈਟ ਦੀ ਬਲੈਕ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਇੱਕ ਡਿਜ਼ਾਈਨ ਤਾਂ ਆਪਣਾ ਇਹ ਵਾਲਾ ਸੀਗਾ ਇਹ ਸੂਟ ਤੇ, ਇੱਕ ਸੇਮ ਪ੍ਰਿੰਟ ਦੇ ਉੱਪਰ ਆਪਾਂ ਨੇ ਸੈਕੰਡ ਡਿਜ਼ਾਈਨ ਰੈਡੀ ਕਰਵਾਇਆ ਗਾ। ਦੇਖੋ, ਪ੍ਰਿੰਟ ਸੇਮ ਰਹੂਗਾ ਆਪਣਾ, ਬਟ ਵਰਕ ਆਪਾਂ ਨੇ ਅਲੱਗ ਕਰਵਾਇਆ ਗਾ। ਪ੍ਰਿੰਟ ਸੇਮ ਹੈਗਾ ਲਿਨਨ ਕਾਟਨ ਦਾ ਤੇ ਵਰਕ ਆਪਾਂ ਨੇ ਇਹਦੇ ਐਦਾਂ ਰੈਡੀ ਕਰਵਾਇਆ।
ਬਲੈਕ ਥ੍ਰੈਡ ਦੇ ਨਾਲ ਆਪਣੇ ਘੇਰੇ ਦੇ ਉੱਪਰ ਵਰਕ ਆ ਜਾਊਗਾ, ਸਿਰਫ ਸਿੰਗਲ ਬਲੈਕ ਥ੍ਰੈਡ ਦੇ ਨਾਲ। ਉਸ ਤੋਂ ਬਾਅਦ ਰੈੱਡ ਥ੍ਰੈਡ ਦੇ ਨਾਲ ਆਪਣਾ ਸੈਂਟਰ ਦੇ ਵਿੱਚ ਆ ਜਾਊਗਾ। ਰੈੱਡ ਦੇ ਨਾਲ ਦੇਖੋ ਇਹ ਵਾਲਾ ਡਿਜ਼ਾਈਨ ਸੈਂਟਰ ਦੇ ਵਿੱਚ ਬਣਿਆ ਹੋਇਆ। ਉਸ ਤੋਂ ਬਾਅਦ ਇਹਦੀ ਬਾਜੂ ਦੇ ਉੱਪਰ ਵਰਕ ਆਊਗਾ, ਬਲੈਕ ਥ੍ਰੈਡ ਦੇ ਨਾਲ ਹੀ ਬਾਜੂ ਤੇ ਆ ਗਿਆ। ਫਿਰ ਸੇਮ ਉਦਾਂ ਹੀ ਬਾਟਮ ਦੇਖੋ ਆਪਣੀ ਟਾਈ ਜਿੱਦਾਂ ਇਹ ਕਰਵਾਈ ਹੋਈ ਹੈਗੀ, ਉਦਾਂ ਹੀ ਆਪਾਂ ਨੇ ਇਹਦੀ ਬਾਟਮ ਕਰਵਾਈ ਹੋਈ ਆ ਤੇ ਬਾਹਾਂ ਵਾਲਾ ਵਰਕ ਸੇਮ ਇਹਦੀ ਮੂਹਰੀ ਦੇ ਉੱਪਰ ਆ ਗਿਆ। ਦੇਖੋ ਇਹ ਆਪਾਂ ਫਰਸੀ ਸਲਵਾਰ ਰੈਡੀ ਕਰਵਾਈ ਹੈ ਤਾਂ ਕਰਕੇ ਇਹਦੀ ਮੂਹਰੀ ਵੱਡੀ ਆ। ਇਹ ਆਪਾਂ ਨੇ ਸਿੰਪਲ ਸਟ੍ਰੇਟ ਸਲਵਾਰ ਸਟਿਚ ਕਰਵਾਈ ਹੈ ਤਾਂ ਕਰਕੇ ਇਹਦੀ ਮੂਹਰੀ ਛੋਟੀ ਆ। ਉਹ ਤੁਸੀਂ ਜਿਵੇਂ ਤੁਹਾਨੂੰ ਕਹੋਗੇ ਸਟ੍ਰੇਟ ਕਰਵਾਉਣੀ ਹੈ, ਪਟਿਆਲਾ ਕਰਵਾਉਣੀ ਹੈ, ਫਰਸੀ ਕਰਵਾਉਣੀ ਹੈ, ਹਨਾ, ਜਿਵੇਂ ਵੀ ਤੁਸੀਂ ਆਪਣੀ ਪਸੰਦ ਕਰਦੇ ਹੋ, ਆਪ ਉਦਾਂ ਦਾ ਵਰਕ ਕਰਵਾ ਕੇ ਤੁਹਾਨੂੰ ਦਵਾਂਗੇ। ਇਹਦੇ ਨਾਲ ਵੀ ਆਪਣਾ ਪਿਓਰ ਬਰਬਰੀ ਦਾ ਦੁਪੱਟਾ ਉਦਾਂ ਹੀ ਰੈਡੀ ਹੋਇਆ ਹੈਗਾ, four side tie dye tie dye ਹੋਇਆ ਹੈਗਾ ਤੇ ਬਲੈਕ ਕਲਰ ਦੀ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣੇ ਦੇਖੋ ਆਪਣੇ ਸੂਟ ਇਹ ਤਿਆਰ ਹੋਏ ਨੇਗੇ ਪ੍ਰਿੰਟ ਦੇ ਵਿੱਚ। ਦੇਖੋ ਇਹਦੇ ਡਿਜ਼ਾਈਨ ਇੱਕ ਵਾਰ ਤੁਹਾਨੂੰ ਫੇਰ ਦਿਖਾਣੇ। ਇੱਕ ਆਪਣਾ ਇਹ ਵਾਲੇ ਡਿਜ਼ਾਈਨ ਦੇ ਨਾਲ ਤਿਆਰ ਹੋਇਆਗਾ ਸੂਟ, ਸ਼ਰਟ ਦੇਖੋ ਤੇ ਇਹਦੀ ਇਹ ਵਾਲੀ ਬਾਟਮ ਆ ਗਈ ਤੇ ਇੱਕ ਆਪਣਾ ਇਹ ਆ ਗਿਆ। ਦੋ ਸੂਟ ਆਪਣੇ ਐਦਾਂ ਹੀ ਰੈਡੀ ਹੋਏ ਹੋਏ ਨੇ, ਦੋ ਸੂਟ ਆਪਣੇ ਇਹਦਾ ਤਿਆਰ। ਹੁਣ ਤੁਸੀਂ ਆਪਣਾ ਹਨਾ ਇਹ ਵਾਲੇ ਡਿਜ਼ਾਈਨ ਦੇਖ ਕੇ ਸਾਡੇ ਪ੍ਰਿੰਟ ਤੁਸੀਂ ਹੋਰ ਵੀ ਸਿਲੈਕਟ ਕਰ ਸਕਦੇ ਹੋ, ਹੋਰ ਫੈਬਰਿਕ 'ਚ ਵੀ ਜਾ ਸਕਦੇ ਹੋ। ਹੁਣ ਬਰਬਰੀ ਦਾ ਕਾਫੀ ਟ੍ਰੈਂਡ, ਤੁਸੀਂ ਬਰਬਰੀ ਦੇ ਸੂਟ ਐਦਾਂ ਸਿਲੈਕਟ ਕਰਕੇ ਉਹਨਾਂ ਤੇ ਸੇਮ ਡਿਜ਼ਾਈਨਿੰਗਾਂ ਦੇ ਨਾਲ ਐਦਾਂ ਸੇਮ ਸੇਮ ਆਪਣੀ ਟਾਈ ਡਾਈ ਕਰਵਾ ਕੇ ਸਾਰਾ ਕੁਝ ਨਾ ਇਦਾਂ ਤੁਸੀਂ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਅਗਰ ਤੁਸੀਂ ਕਿਸੇ ਹੋਰ ਫੈਬਰਿਕ ਦੇ ਵਿੱਚ ਐਦਾਂ ਦੀ ਡਿਜ਼ਾਈਨਿੰਗ ਰੈਡੀ ਕਰਵਾਉਣੀ ਆ, ਉੱਦਾਂ ਕਰਵਾ ਸਕਦੇ ਹੋ, ਡਿਜ਼ਾਈਨ ਤੁਸੀਂ ਆਪਣਾ ਸੇਮ ਰੱਖ ਸਕਦੇ ਹੋ। ਹਾਂਜੀ, ਜਿਹੜੇ ਆਪਣੇ ਨੈਕਸਟ ਸੂਟ ਨੇਗੇ, ਇਹ ਆਪਾਂ ਦੋ ਸੂਟ ਐਦਾਂ ਅਲੱਗ-ਅਲੱਗ ਡਿਜ਼ਾਈਨਿੰਗ ਦੇ ਨਾਲ ਤਿਆਰ ਕਰਵਾਏ ਸੀ। ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਟੈਬੀ ਲਾਈਨਿੰਗ ਦੇ ਵਿੱਚ ਸੂਟ ਹੈਗਾ। ਟੈਬੀ ਲਾਈਨਿੰਗ ਦੀ ਇਹਦੀ ਫੈਬਰਿਕ ਹੈਗੀ, ਸ਼ਰਟ ਆ ਜਿਹੜੀ ਟੈਬੀ ਲਾਈਨਿੰਗ ਦੀ ਆ, ਜਿਹੜੀ ਆਪਣੀ ਬਾਟਮ ਹੈਗੀ ਮਸਲੀਨ ਦੀ ਆ। ਇਹ ਸ਼ਰਟ ਦੇ ਸਿਰਫ ਆਪਾਂ ਘੇਰੇ ਦੇ ਘੇਰੇ ਦੇ ਉੱਪਰ ਸਿਰਫ ਐਦਾਂ ਕੱਟ ਵਰਕ ਹੋਇਆ ਹੈ ਸਾਰੇ ਕਲਰ ਵਿੱਚ ਪਾ ਕੇ, ਨੈਕ ਵਗੈਰਾ ਤੇ ਆਪਣੇ ਕੋਈ ਵਰਕ ਨਹੀਂ ਹੈਗਾ ਤੇ ਬਾਹਾਂ ਦੇ ਉੱਪਰ ਵੀ ਇਦਾਂ ਹੀ ਦੇਖੋ ਕੱਟ ਵਰਕ ਆਊਗਾ। ਨੇੜੇ ਕੈਮਰਾ ਕਰਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਜ਼ਿਆਦਾ ਇਹਦੇ ਕਲਰ ਦੇ ਵਿੱਚ ਮਿਲੇ ਪਏ ਨੇ, ਇੰਨਾ ਦੂਰੋਂ ਦਿਸਦਾ ਨਹੀਂ ਹੈਗਾ। ਦੇਖੋ ਇਹ ਵਾਲੇ ਸਾਰੇ ਥ੍ਰੈਡ ਜੇ ਪਾ ਕੇ ਵਿੱਚ ਆਪਾਂ ਨੇ ਕੱਟ ਵਰਕ ਕਰਵਾ ਲਿਆ ਤੇ ਬਾਟਮ ਤੇ ਦੇਖੋ ਮੂਹਰੀਆਂ ਤੇ ਆਪਾਂ ਕਾਫੀ ਸੋਹਣਾ ਹੈਵੀ ਵਰਕ ਕਰਵਾਇਆ ਹੋਇਆ ਹੈਗਾ। ਕਾਫੀ ਸੋਹਣਾ ਹੈਵੀ ਵਰਕ ਆਪਣਾ ਮੂਹਰੀ ਦੇ ਉੱਪਰ ਹੋਇਆ ਹੈ। ਇਹ ਵਾਲਾ ਵਰਕ ਆ ਗਿਆ ਆਪਣਾ ਮੂਹਰੀ ਦੇ ਉੱਪਰ ਤੇ ਨਾਲ ਆਪਾਂ ਪਿਓਰ ਜਿਹੜਾ ਬਰਬਰੀ ਦਾ ਦੁਪੱਟਾ ਹੈਗਾ, ਆਪਾਂ ਟਾਈ ਡਾਈ ਰੈਡੀ ਕਰਵਾਇਆ ਹੈਗਾ। ਇਹ ਵਾਲਾ ਟਾਈ ਡਾਈ ਆਪਣਾ ਦੁਪੱਟਾ ਰੈਡੀ ਹੋਇਆ ਹੈਗਾ। ਤੁਸੀਂ ਹੁਣ ਜਿੱਦਾਂ ਦਾ ਵੀ ਚਾਹੋ, ਇਹ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾਉਣਾਗਾ, ਆਪਣਾ ਕਿਸੇ ਅਲੱਗ ਡਿਜ਼ਾਈਨ ਦੇ ਨਾਲ ਤਿਆਰ ਕਰਵਾਉਣਾ ਹਨਾ, ਉਹ ਤੁਹਾਡੀ ਆਪਣੀ ਚੋਇਸ ਹੈਗੀ। ਤੇ ਇਹ ਆਪਾਂ ਟੈਬੀ ਲਾਈਨਿੰਗ 'ਚ ਤਿਆਰ ਕਰਵਾਇਆ, ਫੈਬਰਿਕ ਜਿਹੜੀ ਤੁਹਾਨੂੰ ਪਸੰਦ ਆ ਤੁਸੀਂ ਉਸ ਤੇ ਆਪਣਾ ਇਹ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਲੈ ਸਕਦੇ ਹੋ। ਜਿਹੜੇ ਆਪਣੇ ਨੈਕਸਟ ਸੂਟ ਨੇਗੇ, ਇਹ ਵੀ ਆਪਣੇ ਡਿਜ਼ਾਈਨਰ ਸੂਟ ਹੀ ਨੇਗੇ। ਤੁਸੀਂ ਇਹਨਾਂ ਨਾਲ ਦੇ ਆਪਣੇ ਕੋਈ ਦੇਖੋ, ਇੱਕ ਸੂਟ ਤਾਂ ਆਪਾਂ ਨੇ ਸਟਿਚਿੰਗ ਸਟਾਈਲ ਦੇ ਨਾਲ ਰੈਡੀ ਕਰਵਾਇਆ ਹੈਗਾ। ਇਦਾਂ ਦੇ ਸੂਟ ਤੁਹਾਨੂੰ ਹੋਰ ਐਵੇਂ ਹੀ ਬਰਬਰੀ ਦੀ ਸ਼ਰਟ, ਬਰਬਰੀ ਦਾ ਦੁਪੱਟਾ, ਮਸਲੀਨ ਦੀ ਬਾਟਮ ਹਨਾ ਤੁਹਾਨੂੰ ਸੇਮ ਮਿਲ ਜਾਣਗੇ ਇਦਾਂ ਦੇ ਸੂਟ। ਤੁਸੀਂ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣਾ ਹੈਗੇ। ਇਹ ਆਪਾਂ ਵਰਕ ਵਾਲੇ ਸੀਗੇ ਤੇ ਇਹ ਤੁਸੀਂ ਇਦਾਂ ਲੇਸ ਵਗੈਰਾ ਨਾਲ ਡਿਜ਼ਾਈਨ ਕਰਵਾ ਕੇ ਵੀ ਲੈ ਸਕਦੇ ਹੋ। ਦੇਖੋ ਇਹ ਆਪਣੀ ਬਰਬਰੀ ਦੀ ਸ਼ਰਟ ਹੈਗੀ, ਤੇ ਆਪਾਂ ਮੈਰੂਨ ਸ਼ੇਡ ਦੀ ਲੇਸ ਦੇ ਨਾਲ ਐਦਾਂ ਆਪਾਂ ਇਹਨੂੰ ਸਟਿਚਿੰਗ ਸਟਾਈਲ ਦਿੱਤਾ ਹੈਗਾ। ਬਾਹਾਂ ਦੇ ਉੱਪਰ ਆ ਗਿਆ ਲੇਸ ਵਗੈਰਾ ਨਾਲ, ਦੇਖੋ ਇੱਧਰ। ਤੇ ਨਾਲ ਇਹਦੇ ਆਪਣੀ ਮਸਲੀਨ ਦੀ ਬਾਟਮ ਆ ਗਈ, ਪਲੇਨ ਮਸਲੀਨ ਦੀ ਬਾਟਮ ਆ ਤੇ ਪ੍ਰਿੰਟਡ ਦੁਪੱਟਾ ਮਿਲੂਗਾ ਆਪਾਂ ਨੂੰ। ਦੇਖੋ, ਇਹ ਵਾਲਾ ਪ੍ਰਿੰਟਡ ਦੁਪੱਟਾ। ਅਗਰ ਤੁਸੀਂ ਐਦਾਂ ਦੇ ਸੂਟ ਵੀ ਬਾਏ ਕਰਨਾ ਚਾਹੋ ਤਾਂ ਕਰ ਸਕਦੇ ਹੋਗੇ। ਆਪਾਂ ਨੂੰ ਐਦਾਂ ਦੇ ਸੂਟ ਕਾਫੀ ਮਿਲ ਜਾਣਗੇ ਬਰਬਰੀ ਦੇ ਵਿੱਚ। ਕਾਫੀ ਸੋਹਣਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਤੇ ਬਰਬਰੀ ਦੇ ਆਪਣੀ ਐਦਾਂ ਦੇ ਸੂਟ ਤੁਸੀਂ ਲੈ ਸਕਦੇ ਹੋਗੇ। ਇੱਕ ਸੂਟ ਆਪਣਾ ਇਹ ਸੀ, ਆਪਾਂ ਸਟਿਚਿੰਗ ਸਟਾਈਲ ਦੇ ਨਾਲ ਰੈਡੀ ਕਰਵਾਇਆ ਸੀ। ਇਹਦੇ ਨਾਲ ਦਾ ਇੱਕ ਸੂਟ ਹੋਰ ਹੈਗਾ, ਉਹ ਵੀ ਆਪਾਂ ਵਰਕ ਦੇ ਨਾਲ ਰੈਡੀ ਕਰਵਾਇਆ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਹੈਗੇ। ਜਿਹੜਾ ਆਪਣਾ ਇਹ ਸੂਟ ਹੈ, ਇਹ ਅਨਸਟਿਚ ਸੂਟ ਹੈਗਾ। ਦੇਖੋ, ਇਹ ਸ਼ਰਟ ਆ ਗਈ ਬਰਬਰੀ ਦੀ, ਇਹ ਬਰਬਰੀ ਦੀ ਸ਼ਰਟ ਆ ਗਈ ਤੇ ਨਾਲ ਇਹਦੇ ਪਲੇਨ ਬਾਟਮ ਆ ਗਈ। ਬਾਟਮ ਦੀਆਂ ਮੂਹਰੀਆਂ ਤੇ ਆਪਾਂ ਨੇ ਦੇਖੋ ਇਦਾਂ ਵਰਕ ਕਰਵਾਇਆ। ਉਹ ਆਪਾਂ ਸਟਿਚਿੰਗ ਸਟਾਈਲ ਦੇਤਾ ਉਹ ਵਾਲੇ ਸੂਟ ਨੂੰ, ਇਹਦੀ ਆਪਾਂ ਮੂਹਰੀ ਤੇ ਵਰਕ ਕਰਵਾਇਆਗਾ। ਤੇ ਨਾਲ ਜਿਹੜੇ ਇਹਦੇ ਦੁਪੱਟਾ ਗਾ, ਉਦਾਂ ਹੀ ਦੇਖੋ ਪਿਓਰ ਬਰਬਰੀ ਦਾ ਦੁਪੱਟਾ, ਉਹ ਵੀ ਆਪਣਾ ਸਾਰਾ ਪ੍ਰਿੰਟਡ ਦੁਪੱਟਾ ਬਲੈਕ ਕਲਰ ਦੇ ਵਿੱਚ। ਇਹਨਾਂ ਵਿੱਚ ਤੁਹਾਨੂੰ ਜਿੰਨੇ ਵੀ ਤੁਸੀਂ ਕਲਰ ਚਾਹੋ ਮਿਲ ਜਾਣਗੇ। ਕਾਫੀ ਆਪਣੇ ਕੋਲ ਪ੍ਰਿੰਟ ਕਲਰ ਵਗੈਰਾ ਹੈਗੇ ਨੇਗੇ। ਇਹਨਾਂ ਵਿੱਚ ਵੀ ਤੁਸੀਂ ਸਿਲੈਕਟ ਕਰਕੇ ਆਪਣਾ ਕੋਈ ਵੀ ਦੁਪੱਟੇ ਵਾਲਾ ਸੂਟ ਹੈ ਤਾਂ ਲੈ ਸਕਦੇ ਹੋ। ਵਿਦਆਊਟ ਦੁਪੱਟਾ ਵੀ ਤੁਹਾਨੂੰ ਬਰਬਰੀ ਦਾ ਸੂਟ ਮਿਲ ਜੂ ਪਲੇਨ ਸਲਵਾਰ ਦੇ ਨਾਲ, ਤੇ ਦੁਪੱਟੇ ਵਾਲੇ ਸੂਟ ਵੀ ਮਿਲ ਜਾਣਗੇ। ਇਹ ਸਾਰੇ ਸੂਟ ਆਪਾਂ ਵਰਕ ਵਾਲੇ ਤੁਹਾਨੂੰ ਦਿਖਾ ਚੁੱਕੇ ਹਾਂਗੇ। ਕਾਫੀ ਸੋਹਣੇ ਆਪਣੇ ਸੂਟ ਤਿਆਰ ਹੋਏ ਹੋਏ ਸੀਗੇ। ਇਹ ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ, ਆਪਾਂ ਡਿਜ਼ਾਈਨਰ ਸੂਟ ਵਧੀਆ ਰੈਡੀ ਕਰਵਾਏ ਹੋਏ ਸੀਗੇ। ਇਹ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਵੀ ਫੈਬਰਿਕ ਤੁਹਾਨੂੰ ਪਸੰਦ ਆ, ਉਹ ਪ੍ਰਿੰਟ ਸਿਲੈਕਟ ਕਰਕੇ ਉਸ ਵਾਲੇ ਫੈਬਰਿਕ ਦੇ ਵਿੱਚ ਸੇਮ ਡਿਜ਼ਾਈਨ ਦੇ ਨਾਲ ਆਪਣੇ ਜਿਹੜੇ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਆ ਤਾਂ ਉਹ ਵੀ ਸਾਨੂੰ ਭੇਜ ਕੇ ਆਪਣਾ ਆਰਡਰ ਜਿਹੜਾ ਸਾਨੂੰ WhatsApp ਤੇ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।